ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। khanna ਦੇ ਪਿੰਡ ਇਕੋਲਾਹਾ 'ਚ ਕਬੂਤਰਬਾਜ਼ੀ ਨੂੰ ਲੈ ਕੇ ਝਗੜਾ ਹੋ ਗਿਆ, ਜੋ ਬਾਅਦ ਵਿੱਚ ਖੂਨੀ ਜੰਗ ਵਿੱਚ ਤਬਦੀਲ ਹੋ ਗਿਆ। 21 ਸਾਲ ਦੇ ਗੁਰਦੀਪ ਸਿੰਘ ਮਾਣਾ ਦੇ ਸਿਰ ਤੇ ਲੋਹੇ ਦੀ ਰਾੜ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਵੇਂ ਬਾਪ ਤੇ ਬੇਟਾ ਮੌਕੇ ਤੇ ਫਰਾਰ ਹੋ ਗਏ। ਪੁਲਿਸ ਨੇ ਦੋਨਾਂ ਦੇ ਖਿਲਾਫ ਹੱਤਿਆ ਦਾ ਕੇਸ ਦਰਜ ਕਰਕੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਵਾਲਿਆਂ ਦੇ ਅਨੁਸਾਰ ਪਿੰਡ ਇਕੋਲਾਹਾ 'ਚ 23 ਜੂਨ ਨੂੰ ਕਬੂਤਰ ਉਡਾਉਣ ਦਾ ਮੁਕਾਬਲਾ ਕਰਵਾਇਆ ਗਿਆ ਸੀ। ਸ਼ਾਮ 5 ਵਜੇ ਮੁਕਾਬਲਾ ਸਮਾਪਤ ਹੋਣ ਤੋਂ ਬਾਅਦ ਸਾਰੇ ਵਿਜੇਤਾਵਾਂ ਨੂੰ ਪੁਰਸਕਾਰ ਦਿੱਤੇ ਗਏ। ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਗੁਰਦੁਆਰਾ ਸੰਗਤਸਰ ਸਾਹਿਬ ਦੇ ਸਾਹਮਣੇ ਚੌਂਕ 'ਚ ਕੁਲਦੀਪ ਸਿੰਘ ਵਿੱਕੀ ਦੇਰ ਸ਼ਾਮ ਕਰੀਬ 7:30 ਵਜੇ ਆਪਣੀ ਕਾਰ ਤੇ ਆਇਆ। ਉਸੇ ਟਾਈਮ ਗੁਰਦੀਪ ਸਿੰਘ ਮਾਣਾ ਵੀ ਆਪਣੇ ਮੋਟਰਸਾਈਕਲ ਤੇ ਉੱਥੇ ਆ ਗਿਆ। ਇਸ ਦੌਰਾਨ ਗੁਰਦੀਪ ਸਿੰਘ ਮਾਣਾ ਨੇ ਕਬੂਤਰ ਦੇ ਮੁਕਾਬਲੇ 'ਚ ਟਿੰਕੂ ਨੂੰ ਬੁਲਾਉਣ ਤੋਂ ਲੈ ਕੇ ਰੋਸ ਜਤਾਇਆ। ਗੁਰਦੀਪ ਸਿੰਘ ਤੇ ਕੁਲਦੀਪ ਸਿੰਘ ਦੇ ਵਿੱਚ ਕਾਫੀ ਬਹਿਸ ਹੋਈ, ਜਿਸ ਦੇ ਬਾਅਦ ਦੋਨੋਂ ਘਰਾਂ ਨੂੰ ਚਲੇ ਗਏ। ਰਾਤ ਕਰੀਬ 9 ਵਜੇ ਕੁਲਦੀਪ ਸਿੰਘ ਵਿੱਕੀ ਆਪਣੇ ਪੁੱਤਰ ਦਮਨ ਔਜਲਾ ਦੇ ਨਾਲ ਗੁਰਦੀਪ ਸਿੰਘ ਮਾਣਾ ਦੇ ਘਰ ਦੇ ਬਾਹਰ ਆ ਕੇ ਲਲਕਾਰੇ ਮਾਰਨ ਲੱਗਾ। ਜਦੋਂ ਮਾਣਾ ਘਰ ਤੋਂ ਬਾਹਰ ਨਿਕਲਿਆ ਤੇ ਬਾਪ ਤੇ ਬੇਟੇ ਦੋਵੇਂ ਉਸ ਨੂੰ ਗਾਲੀਆਂ ਦੇਣ ਲੱਗੇ ਤੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਦਮਨ ਔਜਲਾ ਨੇ ਹੱਥ ਵਿੱਚ ਫੜੀ ਲੋਹੇ ਦੀ ਰਾੜ ਗੁਰਦੀਪ ਸਿੰਘ ਮਾਣਾ ਦੇ ਸਿਰ ਤੇ ਮਾਰੀ, ਜਿਸ ਦੇ ਨਾਲ ਮਾਣਾ ਲਹੂ ਲੁਹਾਨ ਹਾਲਤ ਵਿੱਚ ਧਰਤੀ ਤੇ ਡਿੱਗ ਗਿਆ। ਆਰੋਪੀ ਬਾਪ ਬੇਟਾ ਦੋਵੇਂ ਮੌਕੇ ਤੇ ਫਰਾਰ ਹੋ ਗਏ। ਹਮ ਤੁਹਾਨੂੰ ਮੌਕੇ ਤੇ ਹੋਈ ਗੱਲਬਾਤ।
ਕੀ ਨਾਂ ਤੁਹਾਡਾ?
ਮੁਖਤਿਆਰ ਕੌਰ।
ਇਹ ਜਿਹਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਪੋਤਾ ਮੇਰਾ, ਉਹਦੀ ਤਾਂ ਨਾ ਮਾਂ ਨਾ ਪਿਓ ਉਹਦਾ।
ਕਿੰਨੀ ਕਿੰਨੀ ਕੁ ਉਮਰ ਸੀ?
22 ਸਾਲ, 21 ਸਾਲ ਹੋਊ, 22 ਹੋਊ ਬਸ।
ਕਿੱਦਾਂ ਹੋਈ ਹੈ ਘਟਨਾ ਇਹ, ਕੀ ਹੋਇਆ?
ਲੜਾਈ ਚ।
ਕਿਹਦੇ ਨਾਲ ਹੋਈ ਆ?
ਵਿੱਕੀ ਯਾਰ ਦਮਨਾ।
ਸਾਡਾ ਤਾਂ ਮੁੰਡਾ ਜੀ ਬੁਲਾ ਲਿਆ ਸੀਗਾ ਜੀ।
ਕੀ ਕੀ ਲੜਾਈ ਦਾ ਕਾਰਨ ਕੀ ਆ?
ਖੜ ਜਾਓ, ਖੜ ਜਾਓ, ਗੱਲ। ਕੀ ਪਤਾ, ਇੱਥੇ ਕੋਈ ਬਾਹਰ ਮਾੜੇ ਮੋਟੇ ਹੋ ਗਈ ਹੋਣੀ, ਉਹ ਘਰ ਜਾ ਵੜਿਆ, ਘਰੋਂ ਬੁਲਾ ਲਿਆ ਈ। ਇੱਥੇ ਲਿਆ ਕੇ ਡਾਂਗ ਆ ਮੁੰਡੇ ਦੇ ਰਾੜ ਮਾਰੀ, ਰਾੜ ਮਾਰ ਕੇ ਸਿੱਟਾ, ਇੱਥੇ ਹੀ ਮਾਰਿਆ, ਇੱਥੇ ਹੀ ਮਾਰਿਆ।
ਆਹ ਜਗ੍ਹਾ ਸੀਗੀ ਯਾਰ, ਖੂਨ ਪਿਆ ਇੱਥੇ ਮਾਰੀ ਹੈ ਜਾਨ।
ਵਿਆਹ ਹੋਇਆ ਸੀਗਾ?
ਨਾ ਨਾ, ਕੁਮਾਰਾ ਤੀ।
ਕੁਵਾਰ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਤਾਂ ਇਨਸਾਫ ਚਾਹੀਦਾ, ਬਰਾਬਰ ਚਾਹੀਦਾ ਸਾਨੂੰ।
ਇਨਸਾਫ ਚਾਹੀਦਾ ਬਸ ਸਾਨੂੰ, ਬਰਾਬਰ ਚਾਹੀਦਾ ਆ।
ਮੁੰਡਾ ਤਾਂ ਮੁੰਡਾ ਹੀ ਮਾਰਨਾ ਜੀ ਅਸੀਂ ਤਾਂ।
ਇਨਸਾਫ ਚਾਹੀਦਾ ਸੀ ਸਾਨੂੰ, ਕੁਛ ਨਹੀਂ, ਸਾਡੇ ਕੁਛ ਨਹੀਂ ਰਹਿ
ਪਰਿਵਾਰ 'ਚ ਕਿੰਨੇ ਕੁ ਮੈਂਬਰ ਹੋ?
ਮੈਂਬਰ ਪਹਿਲਾਂ ਮੁੱਕ
ਗਿਆ।
ਮਹੀਨਾ ਹੋਇਆ ਜੀ ਉਹਦੇ ਮਰੇ ਮੁੰਡੇ ਨੂੰ।
ਗਿਆ ਸੀਗਾ ਜੀ ਮੁੰਡਾ, ਘਰ ਖਾਲੀ ਹੋਇਆ ਪਿਆ ਜੀ।
ਕੁਛ ਨਹੀਂ ਰਿਹਾ ਸਾਡਾ, ਸਾਡਾ ਕੁਛ ਨਹੀਂ
ਉਹਦੇ ਦੋ ਕੁੜੀਆਂ ਨੇ ਗਾਹਾਂ, ਮੁੰਡਾ ਜਿਹੜਾ ਮੁੱਕਿਆ ਤਾਂ ਉਹਦੀ ਉਹ ਕੁੜੀ ਹੱਥ
ਇਹ ਤਾਂ ਬਹੁਤ ਬੁਰਾ ਹਾਲ ਆ, ਬਾਹਲਾ ਉਹ ਆਈ
ਰਿਹਾ,
ਇਹ ਕੀ ਕੱਲਾ, ਇਹ ਵੀ ਲੈ ਲਿਆ ਇਹਨਾਂ ਨੇ।
ਸਾਡਾ ਕੁਛ ਨਹੀਂ ਰਿਹਾ।
ਕੋਈ ਕਬੂਤਰਬਾਜੀ ਦਾ ਮਸਲਾ ਵੀ ਹੋਇਆ?
ਨਾ ਨਾ, ਪਿੰਡ ਦੀ
ਕਬੂਤਰ ਦੀ ਬਾਜੀ ਸਰ ਪਹਿਲਾਂ
ਬਾਜੀ
ਬਾਜੀ ਸੀ ਨਾ,
ਸੀਗੀ,
ਸੀਗੀ।
ਸਾਡੀ ਕੋਈ ਨਹੀਂ ਪਿੰਡ ਦੀ।
ਸਵੇਰੇ ਸੀਗੀ, ਸ਼ਾਮ ਨੂੰ ਉਹਨਾਂ ਦੀ ਪਾਰਟੀ ਰੱਖੀ ਸੀ।
ਉਹ
ਕਿੰਨੇ ਕੁ ਟਾਈਮ ਹੋ ਗਿਆ ਇਹਦੇ ਮਾਪਿਆਂ ਨੂੰ ਗੁਜ਼ਰੇ ਨੂੰ?
ਪਿਓ ਮਾਂ ਨੂੰ ਤਾਂ 20 22 ਸਾਲ ਹੋ ਗਏ ਮੁੱਕੀ ਨੂੰ, ਪਿਓ ਨੂੰ 10 ਕੁ ਸਾਲ ਹੋ ਗਏ।
ਕਿੰਨੇ ਭੈਣ ਭਾਈ ਸੀ?
ਇਹ ਭੈਣ ਭਾਈ ਚਾਰ ਤੇ ਬੜੀ ਗੁੱਡੀ ਮਰ ਗਈ ਦੀ, ਵਿਆਹੀ ਹੋਈ, ਮੁੰਡਾ ਛੱਡ ਕੇ ਛੋਟਾ ਜਿਹਾ। ਛੋਟੀ ਵਿਆਹੀ ਹੋਈ, ਛੋਟੀ ਉਹਦੇ ਕੋਲ ਹੀ ਆ। ਇੱਕ ਭਾਈ ਮੁੰਡਾ ਨਿਆਣਾ ਇੱਥੇ ਹੀ ਫਿਰਦਾ, ਇਹ ਉਹ ਤੇ ਬੜਾ ਤੇ ਕੁੜੀਆਂ ਤੇ ਛੋਟੇ ਸੀ।
ਕੁੜੀ ਜਿਹੜੀ ਵਿਆਹੀ ਹੋਈ ਸੀ ਨਾਲ ਆ ਉਹਦੇ ਮੁੰਡੇ ਦੇ
ਉਹ ਨਾਲ ਆ, ਦੋਏ ਭੈਣ ਭਾਈ ਨੇ।
ਲਾਸ਼ ਦੇ ਨਾਲ।
ਨਾਮ ਕੀ ਹੈ ਮੁੰਡੇ ਦਾ?
ਗੁਰਦੀਪ।
ਉਮਰ ਕਿੰਨੀ ਹੈ ਜੀ?
21 ਸਾਲ ਦੀ ਰਹੂ।
ਕੰਮ ਕੀ ਕਰਦਾ ਸੀ?
ਮਸ਼ੀਨ ਚਲਾਉਂਦਾ ਸੀ ਉਹ ਡੀਸੀ ਦੇ ਜੱਟਾਂ ਦੇ।
ਉਹ ਤਾਂ ਜੀ ਐਲਪੀ ਕਹਿੰਦੇ, ਮਾੜਾ ਕਹਿੰਦੇ ਨੇ ਉਹਨੂੰ।
ਨਾ ਨਾਮ ਪੱਕਾ।
ਮੈਂ ਜੀ ਤੁਹਾਡਾ?
ਮੇਰਾ ਨਾਮ ਅਰਫ ਜੀ।
ਜਿਹੜੇ ਲੜਕੇ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਯਾਰ ਦੋਸਤ ਸੀ ਆਪਣਾ ਜੀ।
ਕਿੱਦਾਂ ਹੋਇਆ ਇਹ ਘਟਨਾ?
ਇਹ ਆਪਣੇ ਪਿੰਡ ਕੋਲ ਕਬੂਤਰ ਦੀ ਬਾਜੀ ਹੋਈ ਸੀਗੀ। ਕਬੂਤਰ ਦੀ ਬਾਜੀ ਹੋਈ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਕੋਈ ਗੱਲਬਾਤ ਹੋਈ ਸੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ। ਇਹਨੇ ਕਦੇ ਬੀਦੀਪ ਨੇ ਉਹ ਮੁੰਡਾ ਬੁਲਾ ਲਿਆ ਜੀ। ਉਹਨਾਂ ਦੀ ਸਾਰੀ ਦਿਹਾੜੀ ਇਹਨਾਂ ਦੀ ਖੈਮ ਖਾ ਹੁੰਦੀ ਰਹੀ ਜੀ। ਇਹ ਆਪ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ, ਤੂੰ ਮੈਂ ਇਹਨਾਂ ਦੀ ਹੁੰਦੀ ਰਹੀ ਜੀ, ਠੀਕ ਹੈ ਜੀ। ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹੇ ਆ, ਸ਼ਾਮ ਨੂੰ ਆ ਕੇ ਇਹਨਾਂ ਦੀ ਬਾਹਲੀ ਤੂੰ ਤੋਂ ਮੈਂ ਹੋ ਗਈ ਜੀ। ਬਸ ਇੱਥੇ ਪਤਾ ਲੱਗਿਆ ਜੀ ਇਹਦੇ ਡੰਡਾ ਡੁੰਡਾ ਮਾਰਿਆ ਕਿਸੇ ਨੇ, ਸਿਰ 'ਚ ਰਾੜ ਮਾਰੀ ਕਿਸੇ ਨੇ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ 20 ਬਾਈ 20 ਕੁ ਸਾਲ ਦੀ ਸੀਗੀ ਬਸ ਜੀ ਆਪ।
ਮੇਨ ਜਾਣੀ ਕਿ ਘਟਨਾਕ੍ਰਮ ਦਾ ਜਿਹੜਾ ਮੇਨ ਸੀਗਾ ਉਹ ਕਬੂਤਰਬਾਜੀ ਸੀ?
ਬਸ ਕਬੂਤਰਬਾਜੀ ਪਿੱਛੇ ਹੋਇਆ, ਸਾਡੇ ਪਿੰਡ ਕਬੂਤਰਬਾਜੀ ਬੰਦ ਹੋ ਗਈ ਹੁਣ ਤੋਂ ਜੀ। ਬਸ ਇਹ ਮੇਨ ਮੁੱਦਾ ਕਬੂਤਰਬਾਜੀ ਵਿੱਚ ਸੀਗਾ ਜੀ। ਮੁੰਡਾ ਦੀ ਉਹਨੂੰ ਬੀਦੀਪ ਨੂੰ ਕਿਹਾ ਦੀ ਵੀ ਇਹ ਬੁਲਾਈ ਨਾ ਜੀ, ਇਹਨਾਂ ਦੀ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂੰ ਮੈਂ ਹੋਈ ਗਈ ਹੈ ਜੀ। ਬਸ ਉਹ ਮੁੰਡੇ ਪਿੱਛੇ ਕੰਮ ਹੋਇਆ ਜੀ।
ਇਹ ਕਬੂਤਰਬਾਜੀ ਦਾ ਕਿੱਥੇ ਹੋਇਆ ਸੀਗਾ?
ਹਾਂ, ਇਹ ਕਬੂਤਰਬਾਜੀ ਬੀਦੀਪ ਦੇ ਕੋਠੇ ਦੀ ਹੋਈ ਸੀ, ਜਿਹੜੇ ਮੁੰਡੇ ਨੇ ਮਾਰਿਆ ਜੀ ਇਹਨਾਂ ਨੇ।
ਮੈਂ ਹਰਜਿੰਦਰ ਸਿੰਘ ਜੀ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਕੁਲਾਹਾ। ਤੇ ਅੱਜ ਜਿਹੜੀ ਕੱਲ੍ਹ ਕਬੂਤਰਬਾਜੀ ਇੱਥੇ ਪਿੰਡ 'ਚ ਕਰਾਈ ਗਈ ਆ ਬਾਜੀ, ਇਹਨਾਂ ਨੇ ਇਹਨੂੰ ਬਾਜੀ ਦਾ ਨਾਮ ਦਿੰਦੇ ਨੇ ਲੋਕ, ਪਰ ਬਹੁਤ ਮੰਦਭਾਗੀ ਹੈ। ਕਿਸੇ ਦਾ ਸ਼ੌਂਕ ਹੋ ਸਕਦਾ ਹੈ, ਪਰ ਜੇ ਸ਼ੌਂਕ ਨੇ ਮੇਰੇ ਪਿੰਡ ਦੇ ਦੋ ਨੌਜਵਾਨ ਦੀ ਮੌਤ ਹੋ ਗਈ ਆ। ਇੱਕ ਪਹਿਲਾਂ ਸੀਗਾ, ਅੱਜ ਤੋਂ ਲਗਭਗ 2.5-3 ਸਾਲ ਪਹਿਲਾਂ ਦੀ ਗੱਲ ਹੈ, ਇੱਕ ਉਹ ਨੌਜਵਾਨ ਮੁੰਡਾ ਸੀਗਾ, ਉਹ ਵੀ ਕਬੂਤਰਬਾਜੀ ਲੱਗੀ ਹੋਈ ਸੀਗੀ, ਕਬੂਤਰ ਨੂੰ ਫੜਨ ਗਿਆ ਤਾਂ ਕਰੰਟ ਲੱਗ ਗਿਆ, ਤਾਂ ਉਹਦੀ ਨੌਜਵਾਨ ਦੀ ਐਟ ਏ ਟਾਈਮ ਉੱਥੇ ਮੌਤ ਹੋ ਗਈ ਆ। ਔਰ ਇੱਕ ਕੱਲ੍ਹ ਵੀ ਬਾਜੀ ਫੇਰ ਲਾਈ ਇਹਨਾਂ ਮੁੰਡਿਆਂ ਨੇ, ਔਰ ਬਾਜੀ ਦੇ ਤਹਿਤ ਕੋਈ ਰੰਜਸਬਾਜੀ ਦੇ ਹੋਈ ਐਂਡ ਤੇ ਗੱਲਬਾਤ, ਤਾਂ ਉਹ ਮੁੰਡੇ ਦੀ ਉੱਥੇ ਲੜਾਈ ਝਗੜਾ ਹੋਇਆ ਤਾਂ ਮੌਤ ਹੋ ਗਈ ਆ ਮੁੰਡੇ ਦੀ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਇਹ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਚਾਹੇ ਉਹ ਕਬੂਤਰਬਾਜੀ ਦੀ ਹੈ, ਚਾਹੇ ਟਰੈਕਟਰਾਂ ਦੀ ਗੱਲਬਾਤ ਹੈ, ਵੀ ਇਹ ਤੇ ਖਾਸ ਧਿਆਨ ਦਿੱਤਾ ਜਾਵੇ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ, ਕਿਉਂਕਿ ਜਿਹਦੇ ਕਰਕੇ ਮਤਲਬ ਵੀ ਇਹ ਸਾਰੀ ਦੇਖੋ ਕੋਠਿਆਂ ਦੇ ਉੱਪਰ ਚੜ੍ਹਦੇ ਨੇ, ਕੋਈ ਉੱਪਰ ਨੂੰ ਧਿਆਨ ਹੁੰਦਾ, ਜਿਹੜੇ ਕਬੂਤਰਬਾਜੀ ਕਰਦੇ ਨੇ, ਕਬੂਤਰ ਉਡਾਉਂਦੇ ਨੇ, ਉਹ ਕੋਈ ਬਨੇਰੇ ਤੋਂ ਗਿਰਦਾ, ਕੋਈ ਕੁਛ ਹੁੰਦਾ ਹੈ। ਇਹ ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ, ਇਹਦੇ ਉੱਤੇ ਬਕਾਇਦਾ ਰੋਕ ਲੱਗਣੀ ਚਾਹੀਦੀ ਹੈ। ਇਹ ਸਰਕਾਰ ਇਸ ਤੇ ਧਿਆਨ ਦੇਵੇ ਇਹ, ਕਿਉਂਕਿ ਮੇਰੇ ਨਗਰ ਦੇ ਵਿੱਚ ਦੋ ਮੌਤਾਂ ਨੌਜਵਾਨ ਇਹੋ ਜਿਹੀਆਂ ਹੋਈਆਂ ਨੇ ਵੀ ਜਿਹੜੀਆਂ ਅੱਜ ਪੂਰੀ ਸੋਗ ਦੀ ਲਹਿਰ ਆ ਪਿੰਡ ਦੇ ਵਿੱਚ। ਇਸ ਕਰਕੇ ਸਰਕਾਰ ਇਹਦੇ ਵੱਲ ਖਾਸ ਧਿਆਨ ਦੇਵੇ ਔਰ ਇਹਨੂੰ ਬੰਦ ਕੀਤਾ ਜਾਵੇ।
ਕੀ ਤੁਹਾਨੂੰ ਲੱਗ ਨਹੀਂ ਰਿਹਾ ਕਿ ਵੀ ਪ੍ਰਸ਼ਾਸਨ ਵੀ ਇਹਦੀ ਬੇਗੌਲਿਆ ਕਰ ਰਿਹਾ ਇਹ ਚੀਜ਼ਾਂ ਨੂੰ?
ਬਿਲਕੁਲ ਜੀ ਬਿਲਕੁਲ, ਪ੍ਰਸ਼ਾਸਨ ਜਮਾਂ ਹੀ ਬੇਗੌਰੀ ਕਰ ਰਿਹਾ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਚਾਹੇ ਇਹ ਤੇ ਟੋਟਲ ਰੋਕ ਲੱਗਣੀ ਚਾਹੀਦੀ ਆ, ਕਿਉਂਕਿ ਜੇ ਜਿਹੜੀ ਇਹ ਗੱਲਾਂ ਨੇ ਇਹਦੇ ਨਾਲ ਰੰਜਸਬਾਜੀ ਵੱਧਦੀ ਆ। ਸ਼ਾਮ ਨੂੰ ਜਿਵੇਂ ਕੱਲ੍ਹ ਇਹਨਾਂ ਨੇ ਕਬੂਤਰਬਾਜੀ, ਕਬੂਤਰ ਉਡਾਏ, ਕਬੂਤਰ ਉਡਾਉਣ ਤੋਂ ਬਾਅਦ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਮੁੰਡਿਆਂ ਦੀ ਰੰਜਸਬਾਜੀ, ਇਹ ਕਬੂਤਰਬਾਜੀ ਕਰਕੇ ਮਤਲਬ ਲੜਾਈ ਹੋਈ ਹੈ।
ਇਕਲਾਹੇ ਇੱਕ ਰਾਹੁਲ ਸਿੰਘ ਸਨ of Harinder Singh ਹੈ, ਕਰੀਬ ਉਮਰ 22 ਸਾਲ ਦੇ, ਇਸੇ ਪਿੰਡ ਦਾ ਰਹਿਣ ਵਾਲਾ। ਉਹਨੇ ਬਿਆਨ ਲਿਖਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਏਲੀਅਸ ਮਾਨਾ, ਕਰੀਬ 22 ਸਾਲ ਦੀ ਉਹਦੀ ਏਜ ਸੀ, 21 22 ਸਾਲ ਦੀ, ਉਹਨੂੰ ਕੱਲ ਰਾਤੀ ਕੁਲਦੀਪ ਸਿੰਘ ਸਨ of Mahinder Singh ਅਤੇ ਦਮਨ ਸਿੰਘ ਸਨ of Kuldeep Singh, ਦੋਨੋਂ ਪਿਓ ਪੁੱਤਰਾਂ ਨੇ ਮੇਰੇ ਚਾਚੇ ਦੇ ਲੜਕੇ ਦੀ ਕੁੱਟਮਾਰ ਕੀਤੀ। ਕੁੱਟਮਾਰ ਤੋਂ ਬਾਅਦ ਉਹਦਾ ਜਿਹੜਾ ਕਤਲ ਹੋ ਗਿਆ। ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ FA number 128 24/6/24 ਨੂੰ ਅੰਡਰ ਸੈਕਸ਼ਨ 302 34 IPC ਦਰਜ ਕਰ ਲਈ।
ਤੇ ਕਾਰਨ ਕੀ ਹੈ ਕਤਲ ਦੇ ਪਿੱਛੇ?
ਕਾਰਨ ਕੱਲ ਇਹਨਾਂ ਦੇ ਆਪਸ 'ਚ ਜੋ ਦੱਸ ਰਹੇ ਨੇ ਵੀ ਉੱਥੇ ਕਬੂਤਰਾਂ ਦੀ ਉਡਾਨ ਵਗੈਰਾ ਸੀਗੀ, ਕਬੂਤਰ ਉੱਡਦੇ ਸੀਗੇ, ਉਹਦੇ ਪਿੱਛੇ ਕੋਈ ਸ਼ਾਮ ਨੂੰ ਉਹਨਾਂ ਦਾ ਆਪਸੀ ਝਗੜਾ ਹੋਇਆ।
ਤੇ ਵੈਸੇ ਕਬੂਤਰਬਾਜ਼ੀ ਕਰ ਸਕਦੇ ਜੀ ਇਸ ਤਰੀਕੇ?
ਨੇ ਉਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ, ਇਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੇ ਇਸ ਤੋਂ ਇਲਾਵਾ ਕੋਈ ਹੋਰ ਧਾਰਾ ਜੋੜੀ ਜਾ ਸਕਦੀ ਹੈ?
ਹਾਂ, ਇਸ ਤੋਂ ਇਲਾਵਾ ਜੇ ਕੋਈ ਹੋਰ ਸਾਡੇ ਨੋਟਿਸ ਆਈ ਤਾਂ ਜ਼ਰੂਰ।